ਪੁਲਿਸ ਨੇ ਸੇਤੀਆ ਪੇਪਰ ਮਿਲ ਦੇ ਠੇਕੇਦਾਰ ਤੋਂ 1 ਕਰੋੜ ਰੁਪਏ ਦੀ ਫਿਰੌਤੀ ਮੰਗਣ ਵਾਲਿਆਂ ਦਾ ਕੀਤਾ ਐਂਨਕਾਊਂਟਰ। ਮੁਕਤਸਰ ਪੁਲਿਸ ਦੀ ਵੱਡੀ ਕਾਰਵਾਈ, ਫਿਰੌਤੀ ਮੰਗਣ ਵਾਲਿਆਂ ਨੇ ਖੁਦ ਦਾ ਲਾਰੈਂਸ ਬਿਸ਼ਨੋਈ ਗੈਂਗ ਨਾਲ ਦੱਸਿਆ ਸੀ ਸਬੰਧ। ਸ਼੍ਰੀ ਮੁਕਤਸਰ ਸਾਹਿਬ ਦੀ ਜ਼ਿਲ੍ਹਾ ਪੁਲਿਸ ਨੇ ਐਸਐਸਪੀ ਤੁਸ਼ਾਰ ਗੁਪਤਾ ਦੀ ਅਗਵਾਈ ਹੇਠ ਇੱਕ ਵੱਡੀ ਕਾਰਵਾਈ ਕਰਦਿਆਂ ਸੇਤੀਆ ਪੇਪਰ ਮਿਲ ਦੇ ਠੇਕੇਦਾਰ ਤੋਂ 1 ਕਰੋੜ ਰੁਪਏ ਦੀ ਫਿਰੌਤੀ ਮੰਗਣ ਵਾਲਿਆਂ ਦਾ ਪਿੰਡ ਲੁਬਾਣਿਆਂਵਾਲੀ ਵਿਖੇ ਵਰ੍ਹਦੇ ਮੀਂਹ ਦੌਰਾਨ ਐਨਕਾਊਂਟਰ ਕੀਤਾ ਹੈ। ਪੁਲਿਸ ਵੱਲੋਂ ਇਹ ਜਾਣਕਾਰੀ ਸਵੇਰੇ ਕਰੀਬ 9 ਵਜੇ ਜਾਰੀ ਕੀਤੇ ਗਏ ਪ੍ਰੈਸ ਨੋਟ ਵਿੱਚ ਦਿੱਤੀ ਗਈ। ਐਸਐਸਪੀ ਤੁਸ਼ਾਰ ਗੁਪਤਾ ਨੇ ਦੱਸਿਆ ਕਿ ਪੀੜਤ ਠੇਕੇਦਾਰ ਦੀ ਸ਼ਿਕਾਇਤ ਤੇ ਪੁਲਿਸ ਨੇ ਫਿਰੌਤੀ ਮੰਗਣ ਵਾਲਿਆਂ ਨੂੰ ਪਿੰਡ ਲੁਬਾਣਿਆਂਵਾਲੀ ਵਿਖੇ ਫਿਰੌਤੀ ਦੀ ਰਕਮ ਦੇਣ ਵਾਸਤੇ ਬੁਲਾਇਆ ਸੀ। ਫਿਰੌਤੀ ਦੀ ਰਕਮ ਲੈਣ ਵਾਸਤੇ ਕੁੱਲ ਤਿੰਨ ਵਿਅਕਤੀ ਆਏ ਸਨ, ਜਿਨ੍ਹਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ। ਪੁਲਿਸ ਵੱਲੋਂ ਕੀਤੀ ਗਈ ਜਵਾਬੀ ਫਾਇਰਿੰਗ ਦੌਰਾਨ ਇੱਕ ਵਿਅਕਤੀ ਦੇ ਗੋਲੀ ਲੱਗੀ, ਜਦਕਿ ਪੁਲਿਸ ਨੇ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ।
ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕੱਲ੍ਹ ਕਿ ਇੱਕ ਸਾਧੂ ਰਾਮ ਹੈਗੇ ਹੈ, ਜੋ ਕਿ ਸੀਗੇ ਇੱਕ ਕੰਟਰੈਕਟਰ ਸੇਤੀਆ ਮਿਲਸ ਦੇ ਵਿੱਚ। ਇਹਨਾਂ ਨੂੰ ਇੱਕ ਐਕਸਟੋਰਸ਼ਨ ਕਾਲ ਆਈ ਸੀ ਲਾਰੈਂਸ ਬਿਸ਼ਨੋਈ ਦੇ ਨਾਮ ਤੋਂ। ਜੋ ਬੰਦੇ ਸੀਗੇ, ਇਹਨਾਂ ਤੋਂ 1 ਕਰੋੜ ਰੁਪਏ ਦੀ ਮੰਗ ਕਰ ਰਹੇ ਸੀ। ਤੇ ਜੋ ਸਾਧੂ ਰਾਮ ਹੈਗੇ, ਇਹਨਾਂ ਨੇ ਪੁਲਿਸ ਨੂੰ ਅਪਰੋਚ ਕੀਤਾ। ਅਪਰੋਚ ਕਰਨ ਤੋਂ ਬਾਅਦ ਅਸੀਂ ਟੀਮਾਂ ਬਣਾਈ ਤੇ ਜੋ ਐਕਸਟੋਰਸ਼ਨਿਸਟ ਸੀਗੇ, ਇਹਨਾਂ ਦੇ ਨਾਲ ਗੱਲਬਾਤ ਸ਼ੁਰੂ ਕੀਤੀ। ਜੇ ਇਹ ਸੀਗੇ, ਇਹਨਾਂ ਦੇ ਨਾਲ ਨੈਗੋਸ਼ੀਏਸ਼ਨਸ ਚੱਲਦੀ ਰਹੀ ਜੀ। ਨੈਗੋਸ਼ੀਏਸ਼ਨਸ ਤੋਂ ਬਾਅਦ ਸਾਡਾ ਇੱਕ ਪਲਾਨ ਬਣਿਆ ਕਿ ਅਸੀਂ ਜੋ ਹੈ ਪੈਸੇ ਹੈਂਡਓਵਰ ਕਰਾਂਗੇ ਤੇ ਪੈਸੇ ਹੈਂਡਓਵਰ ਕਰਨ ਦੇ ਨਾਲ ਸਾਡੀ ਟੀਮ ਜੋ ਹੈਗੀ, ਜੋ ਪੈਸੇ ਨੂੰ ਲੈਣ ਆਵਾਂਗੇ, ਇਹਨਾਂ ਨੂੰ ਟਰੈਪ ਕੀਤਾ ਜਾਏਗਾ ਤੇ ਇਹਨਾਂ ਨੂੰ ਫੜਿਆ ਜਾਏਗਾ। ਸਾਡੀ incharge CIA under the supervision of SPD ਤੇ ਡੀਐਸਪੀਡੀ ਇਹ ਇੱਥੇ ਆਪਰੇਸ਼ਨ ਦੇ ਵਿੱਚ ਮੌਜੂਦ ਸੀਗੇ। ਜਦੋਂ ਸਾਡੀ ਟੀਮ ਨੇ ਪੈਸੇ ਹੈਂਡਓਵਰ ਕਰਨ ਤੋਂ ਬਾਅਦ ਮੁੰਡਿਆਂ ਨੂੰ ਇੰਟਰਸੈਪਟ ਕੀਤਾ, ਤਿੰਨ ਮੁੰਡੇ ਸੀਗੇ, ਇਹਨਾਂ ਨੇ ਇਮੀਡੀਏਟਲੀ ਜੋ ਹੈ ਪੁਲਿਸ ਟੀਮ ਦੇ ਨਾਲ ਕ੍ਰਾਸ ਫਾਇਰਿੰਗ ਕੀਤੀ, ਜਿਹਦੇ ਵਿੱਚ ਇਹਨਾਂ ਦੇ ਵਿੱਚੋਂ ਇੱਕ ਮੁੰਡੇ ਨੂੰ ਗੋਲੀ ਲੱਗੀ ਹੈ ਜੀ ਪੈਰ ਦੇ ਵਿੱਚ, ਜਿਹਨੂੰ ਇਮੀਡੀਏਟਲੀ ਹਸਪੀਟਲ ਲੈ ਕਰ ਗਿਆ ਗਿਆ। ਇਹਨਾਂ ਚੋਂ ਇੱਕ ਹੈਗਾ ਸੁਖਮੰਦਰ ਸਿੰਘ, ਇੱਕ ਸਰਬਨ ਸਿੰਘ ਤੇ ਇੱਕ ਲਖਵੀਰ ਸਿੰਘ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਹਨਾਂ ਚੋਂ ਇੱਕ ਮੁੰਡਾ ਉਹ ਸੀਗਾ ਜੋ ਕਿ ਜੋ ਠੇਕੇਦਾਰ ਹੈਗਾ, ਜਿਹਨੂੰ ਐਕਸਟੋਰਸ਼ਨ ਕਾਲਸ ਆ ਰਹੀ ਸੀਗੀਆਂ, ਇਹਦੇ ਨਾਲ ਹੀ ਕੰਮ, ਇਹਦੇ ਅੰਡਰ ਕੰਮ ਕਰਦਾ ਸੀ। ਤੇ ਇਹਨਾਂ ਨੇ ਜੋ ਇਹਨਾਂ ਦੀ ਇਨੀਸ਼ੀਅਲ ਪੁੱਛਗਿੱਛ ਹੈਗੀ ਹੈ, ਇਹਨਾਂ ਨੇ ਪਤਾ ਲੱਗਿਆ ਕਿ ਇਹਨਾਂ ਨੇ ਇਹਨੂੰ ਟਾਰਗੇਟ ਬਣਾ ਕੇ ਇਹ ਤੋਂ 1 ਕਰੋੜ ਰੁਪਏ ਐਕਸਟੋਰਟ ਕਰਨ ਦਾ ਪਲਾਨ ਕੀਤਾ ਸੀ। ਤੇ ਬਾਅਦ ਦੇ ਵਿੱਚ ਜੋ ਗੱਲ ਹੈਗੀ ਹੈ, ਉਹ 15 ਲੱਖ ਦੇ ਵਿੱਚ ਮੁੱਕੀ ਸੀ ਤੇ 15 ਲੱਖ ਹੈਂਡਓਵਰ ਕਰਨ ਆਏ ਸੀ ਤੇ ਸਾਡੀ ਟੀਮ ਨੇ ਇਹਨਾਂ ਨੂੰ ਟਰੈਪ ਕਰਕੇ, ਜਦੋਂ ਇਹਨਾਂ ਨੇ ਕ੍ਰਾਸ ਫਾਇਰਿੰਗ ਕੀਤੀ, ਬੜੀ ਬਹਾਦਰੀ ਦੇ ਨਾਲ ਇਹਨਾਂ ਦੇ ਨਾਲ ਟੈਕਲ ਕਰਕੇ ਇਹਨਾਂ ਨੂੰ ਫੜ ਵੀ ਲਏ ਤੇ ਦੋ ਬੰਦੇ ਫੜੇ ਗਏ ਹੈ ਤੇ ਇੱਕ ਦੇ ਜੋ ਹੈ ਫਾਇਰ ਵੱਜਾ ਹੈ, ਉਹਨੂੰ ਹਸਪੀਟਲ ਲੈ ਕਰ ਗਿਆ। He is injured but he is safe.
ਸਰ, ਕਦੋਂ ਤੋਂ ਇਹ ਇਹਨਾਂ ਤੋਂ ਰੰਗਦਾਰੀ ਮੰਗ ਰਹੇ ਸੀ?
ਇਹ ਰੰਗਦਾਰੀ ਨੂੰ ਚੱਲਦੇ ਜੀ 2 ਦਿਨ ਹੋ ਗਏ ਸੀ। ਕੱਲ੍ਹ ਇਹਨਾਂ ਨੇ ਸਾਨੂੰ ਅਪਰੋਚ ਕੀਤਾ ਸੀ ਤੇ ਨਾਲ ਦੇ ਨਾਲ ਹੀ ਇਸ ਤੇ ਅਸੀਂ FIR ਦਰਜ ਕਰਤੀ ਸੀ ਤੇ we had started working out ਕਿ ਇਹ ਜੋ ਬੰਦੇ ਹੈਗੇ, ਕਿਵੇਂ ਇਹਨਾਂ ਨੂੰ ਨੈਬ ਕਰਾਂਗੇ। ਇਹ ਲਾਰੈਂਸ ਬਿਸ਼ਨੋਈ ਜੋ ਗੈਂਗਸਟਰ ਹੈਗਾ, ਉਹਦਾ ਨਾਮ ਲੇਕਰ ਫਿਰੌਤੀ ਮੰਗ ਰਹੇ ਸੀ।
ਤੇ ਸਰ, ਹੈਗਾ ਵੀ ਸੀ ਕੋਈ ਲਾਰੈਂਸ ਰਾਣਾ ਨਾਲ ਸੰਬੰਧ?
ਨਹੀਂ, ਜੋ ਹਲੇ ਜੋ ਮੁੱਢਲੀ ਮੁੱਢਲੀ ਪੜਤਾਲ ਹੈਗੀ ਜੀ, ਉਹਦੇ ਵਿੱਚ ਲਾਰੈਂਸ ਨਾਲ ਕੋਈ ਕਨੈਕਸ਼ਨ ਹਲੇ ਤੱਕ ਨਹੀਂ ਨਿਕਲਿਆ ਤੇ ਬਾਕੀ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਨਾਂ ਦੀ ਅਰੈਸਟ ਪਾ ਕੇ ਰਿਮਾਂਡ ਲੈ ਕੇ we will see ਕਿ ਇਹ ਕਿਹਦੇ ਨਾਲ ਇਹਨਾਂ ਦੇ ਲਿੰਕਸ ਜੁੜੇ ਹੋਏ ਹੈ। ਜੇਕਰ ਕੋਈ ਹੋਰ ਵੀ ਬੰਦਾ ਇਹਨਾਂ ਦੇ ਅੱਗੇ ਸਾਨੂੰ ਮਿਲਦਾ ਹੈ ਜੋ ਲਿੰਕ ਹੁੰਦਾ ਇਹਨਾਂ ਦੇ ਨਾਲ, ਉਹਦੇ ਤੇ ਵੀ ਕਾਰਵਾਈ ਕੀਤੀ ਜਾਏਗੀ, ਉਹਨੂੰ ਵੀ ਫੜਿਆ ਜਾਏਗਾ।
ਓਕੇ।